ਅਬੋਹਰ, ਮਲੋਟ, ਮੁਕਤਸਰ, ਚਲੋ ਚਲੋ ਗਾਂਹ ਨੂੰ ਹੋ ਜਾਓ। ਹੈਲੋ।
ਹਾਂਜੀ।
ਹਾਂ, ਕਿਵੇਂ?
ਕਿਵੇਂ ਕੀ ਨਵੀਆਂ ਸਵਾਰੀਆਂ ਚੁੱਕਣ ਲੱਗ ਗਿਆ ਤੂੰ ਤਾਂ ਮੈਨੂੰ ਭੁੱਲ ਗਿਆ।
ਕੀ ਭੁੱਲ ਗਿਆ ਤੂੰ? ਤੂੰ ਆਉਂਦੀ ਨਹੀਂ ਅੱਜ ਕੱਲ੍ਹ।
ਵੀ ਆਏਂ ਨੀ ਕਰੀਦਾ ਹੁੰਦਾ ਗੁਰਮੀਤ, ਤੂੰ ਤਾਂ ਬਾਹਲਾ ਹੋਰ ਹੋਰ ਹਿਸਾਬ ਦਾ ਹੋ ਗਿਆ।
ਹੋਰ ਹਿਸਾਬ ਕਿਹੋ ਜਿਹਾ ਹੁੰਦਾ ਹੈਗਾ। ਇੱਕ ਤਾਂ ਤੇਰੀ ਟਿਕਟ ਨਹੀਂ ਲੈਂਦਾ, ਇੱਕ ਟਿਕਟ ਨਹੀਂ ਲੈਂਦਾ, ਰੋਜ਼ ਤੋਂ ਅਬੋਹਰ ਤੋਂ ਫਾਜ਼ਿਲਕੇ ਜਾਂਦੀ ਹੈ, ਠੀਕ ਹੈ।
ਮੈਂ ਤੈਨੂੰ ਇੰਨਾ ਪਿਆਰ ਕਰਾਂ ਤੇ ਕੰਮ ਕਰਨ ਕਰਨ ਤਾਂ ਜਾਣਾ ਹੀ ਆ, ਤੁਹਾਨੂੰ ਮੈਂ ਪੁੱਛ ਕੇ ਨਹੀਂ ਲੱਗੀ ਗੀ ਵੀ ਮੈਂ ਤਾਂ ਤੁਹਾਨੂੰ ਪੁੱਛ ਕੇ ਫੇਰ ਲੱਗੀ ਸੀਗੀ।
ਹਾਂ, ਪੁੱਛ ਕੇ।
ਹੁਣ ਮੇਰੀ ਗੱਲ ਸੁਣੋ ਤੁਸੀਂ।
ਹਾਂ ਹਾਂ।
ਵੀ ਤੂੰ ਨਵੀਆਂ ਸਵਾਰੀਆਂ ਤੇ ਖਿੱਚ ਲਿਆ ਕੰਡਕਟਰਾਂ ਤੇ ਮੈਨੂੰ ਗਿਆ ਤੂੰ ਭੁੱਲ, ਐਂ ਕਿਵੇਂ?
ਐਂ ਥੋੜ੍ਹੀ ਭੁੱਲ ਸਕਦਾ ਮੈਂ। ਮੈਂ ਦੇਖੀ ਜਾਵਾਂ, ਮੈਂ ਕਿਹਾ ਆਹ ਜੀਤੀ ਨਹੀਂ ਆਈ, ਜੀਤੀ ਨਹੀਂ ਆਈ, ਕੀ ਗੱਲ ਹੋ ਗਈ? ਫਿਰ ਮੈਂ ਦੇਖਿਆ, ਮੈਂ ਕਿਹਾ ਫੋਨ, ਮੈਂ ਰੋਜ਼ ਖੜਾ ਉਡੀਕਦਾ ਉੱਥੇ ਅੱਡੇ 'ਤੇ ਤੈਨੂੰ। ਮੇਰਾ ਸੱਚੀ ਜੀਅ ਨਹੀਂ ਲੱਗਦਾ।
ਹਾਏ, ਆਹ ਗੱਲ ਕਹਿ ਕੇ ਤਾਂ ਮੇਰਾ ਕਾਲਜ ਠਾਰਤਾ ਤੂੰ ਗੁਰਮੀਤ, ਸੱਚੀ ਮੈਂ ਤਾਂ ਵਾਰੀ ਵਾਰੀ ਜਾਵਾਂ ਤੇਰੇ ਤੋਂ।
ਹਾਂ ਹਾਂ।
ਹੁਣ ਮੇਰੀ ਗੱਲ ਸੁਣ ਲੈ।
ਹੂੰ। ਹਾਂ, ਦੱਸੋ ਮੇਰੀ ਕੀ ਜਾਨ।
ਇੱਕ ਤਾਂ ਤੇਰੇ ਰੂਟ ਬਹੁਤ ਲੰਬੇ ਹੈਗੇ ਤੇ ਇੱਕ ਤੂੰ ਛੁੱਟੀ ਨਹੀਂ ਲੈਂਦਾ, ਨਾ ਤੈਨੂੰ ਦੇਣ ਪਤਾ ਨਹੀਂ ਦਿੰਦੇ ਨਹੀਂ ਕਿ ਤੂੰ ਲੈਂਦਾ ਨਹੀਂ ਜਾਣ ਕੇ।
ਹਾਂ। ਛੁੱਟੀ ਮੈਨੂੰ ਦਿੰਦੇ ਨੀ ਗੇ।
ਤੇ ਇੱਥੋਂ
ਇੱਕ ਤਾਂ ਬੜਾ ਰਾਤ ਨੂੰ ਤੂੰ ਮਿਲ ਨਹੀਂ ਸਕਦੀ ਮੈਨੂੰ, ਰਾਤ ਨੂੰ ਫ੍ਰੀ ਹੁੰਦੇ ਹਾਂ, ਪੁੱਠਾ ਗੇੜਾ ਲੈ ਕੇ ਹੋਰ ਮੈਂ ਰਾਤ ਨੂੰ 6:40 ਦੇ ਬੱਸ ਆ ਜਾਂਦੀ ਹੈ ਫਾਜ਼ਿਲਕੇ ਤੋਂ। ਹੁਣ 6:40 ਤੋਂ ਬਾਅਦ ਤੂੰ ਨਹੀਂ ਮੈਨੂੰ ਕਦੇ ਫੋਨ ਕਰਦੀ।
ਹੁਣ ਇੱਥੋਂ ਤੂੰ ਛੁੱਟੀ ਲਏਗਾ ਫੇਰ ਹੀ ਮੇਰੀ ਲਏਗਾ। ਹੂੰ?
ਹੁਣ ਛੁੱਟੀ ਤਾਂ ਲੈਣੀ ਪਊਗੀ, ਹੁਣ ਮੇਰਾ ਥਾਂ ਤੇ ਝੋਲਾ ਫੜਨ ਨੂੰ ਵੀ ਕੋਈ ਤਿਆਰ ਨਹੀਂ ਹੁੰਦਾ ਨਾ ਕੰਡਕਟਰ। ਹੁਣ ਤਾਂ ਨੌਕਰੀ ਇੱਕ ਲੱਲੀ ਫਸ ਲਿਆ ਮੈਂ ਤਾਂ। ਬਸ ਤੈਨੂੰ ਦੇਖ ਸਕਦਾ ਤੇ ਆਪਣਾ
ਹੋਰ ਭਾਲ ਲੈ ਕੋਈ ਜਾਂ ਛੱਡ ਦੇ ਪਰੇ, ਹੋਰ ਭਾਲ ਲੈ ਪਰੇ ਸਰਕਾਰੀ ਹੈ ਨਾ।
ਲਾਈਨ ਛੱਡ ਦਿਆਂ ਪਰੇ, ਲੰਮਾ ਥਾਂ ਤਾਂ ਮੈਨੂੰ ਮਿਲੀ ਆ, ਤੂੰ ਲਵਾ ਦੇ ਸਰਕਾਰੀ, ਮੈਨੂੰ ਵੱਡੀ ਬਣਦੀ ਹੈ ਰਹੀ ਅਨਮੋਲ ਗਗਨ ਮਾਨ।
ਹਾਏ ਗੁਰਮੀਤ, ਸੌਰੀ ਨਾ ਯਾਰ, ਮੇਰੇ ਖਰਚੇ ਕਿ ਤੂੰ ਚੱਲਦਾ ਗਾ।
ਹੋਰ ਤੇ ਖਰਚੇ ਕਿੱਥੇ ਚੱਲੂਗਾ ਮੈਂ ਦੱਸ, ਤੂੰ ਤਾਂ ਐਂ ਕਹੀਂ ਛੱਡ ਦੇ ਜੇ।
ਇੱਕ ਤੂੰ ਇੰਨਾ ਰਿਸਕ ਲੈ ਕੇ ਮੈਨੂੰ ਬਿਨਾਂ ਟਿਕਟ ਤੋਂ ਲੈ ਕੇ ਜਾਂਦਾ, ਮੰਨ ਲਾ ਚੈਕਿੰਗ ਆ ਗਈ ਤਾਂ ਤੇਰੀ ਤੇ ਪਊਗੀ ਗੱਲ, ਮੇਰੀ ਤਾਂ ਥੋੜ੍ਹੀ।
ਹੂੰ। ਉਹ ਚੈਕਿੰਗ ਵਾਲਾ ਵੀ ਨਾਲ ਹੀ ਪੜਿਆ ਹੋਇਆ ਆਪਣੇ, ਉਹ ਚੈਕਿੰਗ ਚੁਕਿੰਗ ਵਾਲਾ ਉਹੀ ਆਉਂਦਾ। ਜੇ ਆਊਗੀ ਤਾਂ ਮੈਂ ਪਰਚੀ ਕੱਟ ਕੇ ਫੜਾ ਦੂੰਗਾ ਤੈਨੂੰ, ਹੌਲੀ ਕਿਤੇ ਐਂ ਬੜਾ ਪਤਾ ਲੱਗਦਾ।
ਅੱਛਾ ਜੀ।
ਹਾਂ, ਹੋਰ ਇੱਥੇ ਕਹਿੰਦੀਆਂ ਆਹ ਛੋਟੀਆਂ ਛੋਟੀਆਂ ਗੱਲਾਂ ਤੋਂ ਨਾ ਘਬਰਾਇਆ ਕਰ। ਹੁਣ ਤਾਂ ਮੈਨੂੰ ਤੂੰ ਇਹ ਦੱਸ ਦੇ ਵੀ ਮੈਨੂੰ ਛੁੱਟੀ ਮਿਲਦੀ ਨਹੀਂ, ਠੀਕ ਹੈ, ਮੈਂ ਸ਼ਾਮ ਨੂੰ 6:40 ਵਜੇ ਤੋਂ ਪਹਿਲਾਂ ਅਬੋਹਰ ਆ ਨਹੀਂ ਸਕਦਾ, ਚੱਲ ਮੈਂ ਘਰੇ ਨਾ ਜਾਊਂਗਾ।
ਹਾਂ।
ਤੇ ਹੁਣ ਇਹ ਦੱਸ ਮੈਂ ਲਾਵਾਂ ਕਿਵੇਂ? ਮੈਂ ਤਾਂ ਕਨੈਕਟਰ ਹੀ, ਇਹ ਸਾਡੀ ਤਾਂ ਨੌਕਰੀ ਵਾਲੀ ਕਲੱਲੀ ਹੈ।
ਤੇ ਰਾਤ ਨੂੰ ਆ ਜਾ ਕਰਨਾ, ਰਾਤ ਨੂੰ ਐਂ ਕਰਨਾ, ਬਾਹਰਲੀ ਬੈਠਕ 'ਚ ਆ ਜਾ ਕਰੂੰਗੀ, ਉੱਥੇ ਉੱਥੇ ਮੰਜਾ ਡਾਹੁਣ ਲੱਗ ਜੂੰਗੀ ਤੇਰੇ ਕਰਕੇ।
ਤੇ ਰਾਤ ਨੂੰ ਤੂੰ ਕਹਿੰਦੀ ਹੁੰਦੀ ਕਿ ਮੈਨੂੰ ਮੈਸੇਜ ਹੀ ਨਾ ਕਰਿਆ ਕਰ 6:30 ਵਜੇ ਤੋਂ ਬਾਅਦ, ਕਿ ਮੇਰਾ ਤਾਂ ਘਰ ਵਾਲਾ ਆ ਜਾਂਦਾ ਹੈਗਾ ਤੇ ਮੈਂ ਉਹਨੂੰ ਵੀ ਮੈਨੂੰ ਤੂੰ ਘੜੀਸੀ ਫਿਰਦੀ ਹੈਗੀ ਦੱਸ।
ਤੇ ਉਹ ਤਾਂ ਸੌਂ ਜਾਂਦਾ, ਉਹ ਥੱਕਿਆ ਹੁੰਦਾ ਗਾ, ਸੌਂ ਜਾਂਦਾ ਗਾ, ਉਹ ਤਾਂ ਵੈਸ਼ਨਵ ਬੰਦਾ, ਉਹ ਖਾਂਦਾ ਨੀ ਪੀਂਦਾ ਨੀ।
ਅੱਛਾ।
ਤੇ ਤੈਨੂੰ ਪਤਾ ਹੈਗਾ, ਉਹ ਪਤਾ ਨੀ ਅਘੋਰੀ ਬਾਬਾ ਕਿ ਅਘੋਰੀ ਬਾਬਾ ਉਹਦੀ ਸੇਵਾ ਕਰਦਾ ਗਾ।
ਕਰ ਲੈ ਗੋਰੀ, ਤੇਰੀ ਸੇਵਾ ਤਾਂ ਹੁੰਦੀ ਨਹੀਂ ਟਿਕਾ ਕੇ।
ਮਰੀ ਜਾਂਦੀ ਐਵੇਂ ਗੋਰੀ ਬਾਬੇ।
ਮੇਰੀ ਸੇਵਾ ਵਾਸਤੇ ਤੈਨੂੰ ਪਰਮਾਤਮਾ ਨੇ ਭੇਜਿਆ ਨਾ।
ਹਾਂ ਹੋਰ ਕੀ ਹੈ, ਮੈਂ ਹੀ ਕਰੂੰਗਾ, ਮੈਂ ਹੀ ਕਰੂੰਗਾ।
ਗੁਰਮੀਤ।
ਤੂੰ ਪਰਮਾਤਮਾ ਅੱਗੇ ਕੋਈ ਸੁੱਖ ਸੱਖ ਸੁੱਖ। ਤੂੰ ਇੱਕ ਦਿਨ ਮੇਰੀ ਗੱਲ ਸੁਣ ਨਾ, ਜੁਗਾੜ ਆਪਣਾ ਲੱਗ ਸਕਦਾ ਹੈ।
ਕਿਵੇਂ ਲੱਗੂਗਾ ਜੀ?
ਅਬੋਹਰ ਤੋਂ ਅੰਮ੍ਰਿਤਸਰ ਨੂੰ ਬੱਸ ਜਾਊਗੀ।
ਹੂੰ ਹੂੰ।
ਤੂੰ ਤਿਆਰ ਹੋ ਜਾ, ਤੂੰ ਤਿਆਰ ਹੋ ਜਾ, ਕਦੇ ਵੀ ਅੰਮ੍ਰਿਤਸਰ ਚੱਲੀ ਆ। ਮੈਂ ਤੇਰੇ ਵਾਲਿਆਂ ਨੂੰ ਕਹਿ ਦੇ ਵੀ ਬੁੜੀਆਂ ਬੁੜੀਆਂ ਜਾਂਦੀਆਂ, ਜੱਥਾ ਜਾਂਦਾ ਬੁੜੀਆਂ ਬੁੜੀਆਂ ਦਾ। ਤੂੰ ਉੱਧਰ ਨੂੰ ਕਾਹਤੋਂ ਜਾਣਾ ਤੂੰ ਆਪਣੇ?
ਇਹ ਤਾਂ ਕਹਿੰਦਾ ਹੈਗਾ, ਇਹ ਤਾਂ ਕਹਿੰਦਾ ਵੀ ਤੂੰ ਰੱਬ ਦਾ ਨਾਂ ਲਿਆ ਕਰ, ਮੱਥੇ ਮੁੱਥੇ ਵਿੱਚ ਤੇ ਮੱਥਾ ਟੇਕਿਆ ਕਰ ਤੇ ਕੋਈ ਹੋਰ ਲੋੜ ਹੀ ਨਹੀਂ ਤੈਨੂੰ ਤਾਂ, ਐਵੇਂ ਪੈਸਾ ਪੈਸਾ ਕਰਦੀ ਰਹਿੰਦੀ ਕਮਾਉਣ ਵਾਸਤੇ, ਤੇ ਮੈਨੂੰ ਲੜਦਾ ਹੁੰਦਾ।
ਹਾਂ
ਇਹ ਤਾਂ ਬੜਾ ਰਾਜੀ ਹੋਊਗਾ।
ਤੇ ਮੇਰੀ ਗੱਲ ਸੁਣ ਲਾ, ਤੂੰ 5 ਵਜੇ ਚੱਲ ਪਈ ਘਰੋਂ, 5 ਵਜੇ ਘਰੋਂ ਚੱਲ ਪਈ, ਠੀਕ ਹੈ?
ਲੈ ਗੁਰਮੀਤ, ਤੇਰੇ ਕਰਕੇ ਤਾਂ ਮੈਂ 4 ਵਜੇ ਹੀ ਚੱਲ ਪਊਂਗੀ ਘਰੋਂ ਲੈ।
ਦੋਸਤ 4 ਵਜੇ ਚੱਲ ਕੇ ਤੂੰ ਆ ਕੇ ਧੱਕੇ ਖਾਏਂਗੀ ਇੱਥੇ। 4 ਵਜੇ ਤਾਂ ਮੈਂ ਪਿੱਛੇ ਉੱਥੇ ਹਜੇ ਉੱਥੇ ਬਣ ਵਾਲੇ ਕੋਲੇ ਫਿਰਦਾ ਹੋਊਂਗਾ, ਜਿਹੜੇ ਫਾਜ਼ਿਲਕਾ ਨਿਕਲਦੇ ਸਾਰ ਪਹਿਲਾਂ ਪਿੰਡ ਆਉਂਦਾ ਜਿਹੜਾ। ਮੈਨੂੰ ਆਉਣ 'ਚ ਵੀ ਤਾਂ 2 ਘੰਟੇ ਲੱਗਣਗੇ ਮੈਨੂੰ।
ਅੱਛਾ।
ਐਵੇਂ ਆ ਕੇ ਤੇ ਅੱਡੇ ਤੇ ਬੈਠੇ ਰਹੇਂਗੇ, ਅੱਡੇ ਤੇ ਬੈਠੇ ਰਹੇਂਗੇ। ਚੱਲ ਤੂੰ ਭਟੂਰੇ ਭਟਾਰੇ ਖਾ ਲਈ, ਅਬੋਹਰ ਵਾਲੇ ਭਟੂਰੇ ਬਹੁਤ ਸਵਾਦ ਹੁੰਦੇ ਆ। ਉੱਥੇ ਮੈਂ ਕਹਿ ਦੂੰਗਾ ਮੇਰਾ ਨਾਂ ਲੈ ਦੀ, ਮੇਰੇ ਨਾਲ।
ਹਾਂ, ਗੁਰਮੀਤ, ਮੇਰੀ ਗੱਲ ਸੁਣ, ਜੇ ਕੋਈ ਤੁਸੀਂ ਆਉਂਗੇ ਉਦੋਂ ਤਾਂ ਮੇਰਾ ਰਹੂਗਾ ਵਰਤ।
ਅੱਛਾ ਅੱਛਾ, ਇਕੱਠੇ ਖਾਵਾਂਗੇ ਆਪਾਂ।
ਤੂੰ ਆਏਂਗਾ ਫੇਰ ਹੀ ਖਾਊਂਗੀ ਮੈਂ ਨਹੀਂ ਖਾਂਦੀ ਫਿਰ ਕੀ ਸਵਾਦ ਜਿਹੜੇ ਇਕੱਠੇ ਖਾਧੇ ਨੀ ਪਾਏ ਨੀ ਤੇ ਕੁਛ ਕਰੇ ਨੀ, ਫਿਰ ਕੀ ਸਵਾਦ।
ਹਾਂ। ਅਜੀਤ ਮੇਰੀ ਗੱਲ ਸੁਣ, ਆਪਾਂ ਐਂ ਕਰਨਾ ਹੈਗਾ ਵੀ ਮੈਂ ਜਿਵੇਂ ਉੱਥੇ ਗੱਡੀ ਲੈ ਕੇ ਆਊਂਗਾ, ਤੂੰ ਘਰੋਂ ਕਹਿ ਕੇ।
ਭਟੂਰੇ ਖਾ ਕੇ ਇੱਕ ਦੂਜੇ ਨੂੰ ਖਾਣਾ ਵੀ ਤਾਂ ਹੈਗਾ।
ਹੋਰ ਖਾ ਲਈ, ਖਾ ਲਈ, ਤੇਰਾ ਹੀ ਹੈ, ਖਾ ਤਾਂ ਲਈ।
ਹਾਏ ਹਾਏ, ਮੇਰੇ ਤਾਂ ਸੀਨੇ ਠਾਰਦੀ ਜਾਂਦੀਆਂ ਤੇਰੀਆਂ ਗੱਲਾਂ।
ਮੇਰੀ ਗੱਲ ਸੁਣ, ਅੱਜ ਦੀ ਤੈਨੂੰ ਗੱਲ ਦੱਸਾਂ ਮੈਂ ਫਿਰ ਕੰਮ ਪਲਾਨ ਕਿਵੇਂ ਕੱਲ੍ਹ ਦਾ।
ਹਾਂ ਹਾਂ।
ਇੱਕ ਮਿੰਟ 'ਚ ਦੱਸ ਕੇ ਮੈਂ ਫੋਨ ਕੱਟੂੰਗਾ, ਫਿਰ ਆਪਣੀ ਬੱਸ ਤੋਰਨੀ ਹੈ ਇੱਕ ਮਿੰਟ ਬਾਅਦ ਆਪਾਂ, ਠੀਕ ਹੈ?
ਹਾਂ ਹਾਂ।
ਤੇ ਆਪਾਂ ਇਹ ਕਰਨਾ ਵੀ ਤੂੰ ਘਰੋਂ ਕਹਿਣਾ ਵੀ ਅੰਮ੍ਰਿਤਸਰ ਚੱਲੀ ਆ ਬੀਬੀਆਂ ਨਾਲ, ਠੀਕ ਹੈ?
ਹੂੰ ਹੂੰ ਹੂੰ।
ਤੂੰ ਅਬੋਹਰ ਅੱਡੇ ਤੇ ਉਤਰਨਾ ਹੈਗਾ, ਮੇਰਾ ਵੇਟ ਕਰ ਲਈ 6:30 ਵਜੇ ਤੱਕ।
ਹਾਂ ਹਾਂ।
6:30 ਵਜੇ ਆਪਾਂ ਇਕੱਠੇ ਹੋ ਜਾਂਗੇ, ਠੀਕ ਹੈ? ਤੇ ਆਪਾਂ ਰਾਤ ਪੂਰੇ ਰੁਕਾਂਗੇ। ਸਵੇਰੇ ਆਪਾਂ ਬੱਸ 8 ਵਜੇ ਤੋਰਨੀ ਹੁੰਦੀ ਹੈ, 8 ਵਜੇ ਤੱਕ ਆਪਾਂ ਵਧੀਆ ਨਾਈਟ ਸਟੇ ਕਰਾਂਗੇ।
ਸਮਝ ਗਈ ਤੇ ਫੋਨ ਕਾਹਦੇ ਵਾਸਤੇ? ਮੈਂ ਫੋਨ ਕਰ ਲੂੰਗੀ ਨਾ ਟੈਨਸ਼ਨ ਲਓ, ਨਹੀਂ ਗੁਮਾਚਦੀ ਜੀਤੀ ਤੇਰੀ ਹੈ, ਤੇਰੀ ਰਹੂਗੀ।
ਹਾਂ ਬਸ ਇਹ ਚੀਜ਼ਾਂ ਧਿਆਨ ਰੱਖੀ ਤੂੰ, ਬਸ ਸਵੇਰ ਦੀ ਤਰੀਕ ਪੱਕੀ ਰੱਖ ਫਿਰ,
ਹੂੰ, ਠੀਕ ਹੈ, ਮੈਂ ਬੜਾ ਚਿਰ ਨਹੀਂ ਕੱਟਦੀ ਸੀ, ਮੈਂ ਫੋਨ ਤੇ ਫੋਨ ਕਰੀ ਜਾਊਂਗੀ ਤੇ ਪਾਸੇ ਹੋ ਕੇ ਬਹਿ ਜਾਊਂਗੀ।
ਠੀਕ ਹੈ ਨਾ? ਨਾ ਨਾ, ਤੂੰ ਮੈਨੂੰ, ਮੈਂ ਤੈਨੂੰ ਕਹਿ ਤਾ ਵੀ 6:30 ਵਜੇ ਬੱਸ ਅੱਡੇ ਦੇ ਵਿੱਚ ਵੜ ਜਾਂਦੀ ਹੈ। ਬਸ ਅੱਡੇ ਵਿੱਚ ਵੜ ਕੇ ਮੈਂ ਅੰਦਰ ਝੋਲਾ ਫੜਾ ਆਊਂਗਾ, ਬਸ ਠੀਕ ਹੈ, ਇੰਨੇ ਆਪਣਾ ਕੰਮ ਹੋ ਜਾਊਗਾ, ਠੀਕ ਹੈ?
ਠੀਕ ਠੀਕ।
ਓਕੇ ਮੇਰੀ ਜਾਨ, love you.
Love you too.
Okay, ਮਿਲਦੇ ਹਾਂ ਫਿਰ ਕੱਲ੍ਹ।
ਠੀਕ ਹੈ ਜੀ।